ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਹੀ ਮਹਲਾ 4 ਹਰ ਹਰ ਨਾਮ ਪਜਿਓ ਪੁਰਖੋਤਮ ਸਭ ਬਿਣਸੇ ਦਾਲਦ ਦਲਗਾ ਭਉ ਜਨਮ ਮਰਨਾ ਮੇਟਿਓ ਗੁਰ ਸਬਦੀ ਹਰ ਅਸਥਿਰ ਸੇਵ ਸੁਖ ਸੰਗਾ ਹਰ ਹਰ ਨਾਮ ਪਜਿਓ ਪੁਰਖੋਤਮ ਸਭ ਬਿਣਸੇ ਦਾਲਦ ਦਲਗਾ ਭਉ ਜਨਮ ਮਰਨਾ ਮੇਟਿਓ ਗੁਰ ਸਬਦੀ ਹਰ ਅਸਥਿਰ ਸੇਵ ਸੁਖ ਸੰਗਾ ਮੇਰੇ ਮਨ ਪਜ ਰਾਮ ਨਾਮ ਅਤ ਪਿਰਗਾ ਮੈਂ ਮਨ ਤਨ ਅਰਪ ਤਰਿਓ ਗੁਰ ਆਗੇ ਸਿਰ ਵੇਚ ਲਿਓ ਮੂਲ ਮਹੰਗਾ ਰਹਾਉ ਨਰਪਤ ਰਾਜੇ ਰੰਗ ਰਸ ਮਾਨ ਹੈ ਬਿਨ ਨਾਮੇ ਪਕੜ ਖੜੇ ਸਭ ਕਲਗਾ ਕਰਮ ਰਾਏ ਸਿਰ ਡੰਡ ਲਗਾਨਾ ਫਿਰ ਪਛਤਾਨੇ ਹੱਥ ਫਲਗਾ ਹਰ ਆਖ ਰਾਖ ਆਖ ਜਨ ਕਰਮ ਤੁਮਾਰੇ ਸਰਨਾਗਤ ਪੁਰਖ ਪ੍ਰਿਤ ਪਲਗਾ ਦਰਸ਼ਨ ਸੰਤ ਦੇਹੋ ਸੁਖ ਪਾਵੇ ਪ੍ਰਭ ਲੋਚ ਪੂਰ ਜਨ ਤੁਮਗਾ ਤੁਮ सुमਰਥ ਪੁਰਖ ਵੱਡੇ ਪ੍ਰਭ ਸੁਆਮੀ ਮੋਕੋ ਕੀਜੈ ਦਾਨ ਹਰ ਨਿਭਗਾ ਜਨ ਨਾਨਕ ਨਾਮ ਮਿਲੇ ਸੁਖ ਪਾਵੈ ਹਮ ਨਾਮ ਵਿਟਹੁ ਸਦ ਘੁਮਗਾ ਤੁਮ ਸਮਰਥ ਪੁਰਖ ਵੱਡੇ ਪ੍ਰਭ ਸੁਆਮੀ ਮੋਕੋ ਕੀਜੈ ਦਾਨ ਹਰ ਨਿਭਗਾ ਜਨ ਨਾਨਕ ਨਾਮ ਮਿਲੇ ਸੁਖ ਪਾਵੈ ਅਮ ਨਾਮ ਵਿਟੋਂ ਸਦ ਘੁਮਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਹੀ ਮਹੱਲਾ ਚੌਥਾ ਏ ਭਾਈ ਜਿਸ ਮਨੁਖ ਨੇ ਪਰਮਾਤਮਾ ਨਾਮ ਜਪਿਆ ਹੈ ਹਰੀ ਉੱਤਮ ਪੁਰਖ ਨੂੰ ਜਪਿਆ ਹੈ ਉਹਦੇ ਸਾਰੇ ਦਰਦਰ ਦਲਾਂ ਦੇ ਦਰਨਾਸ਼ ਹੋ ਗਏ ਹਨ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਉਸ ਮਨੁੱਖ ਨੇ ਜਨਮ ਮਰਨ ਦਾ ਡਰ ਵੀ ਮੁਕਾ ਲਿਆ ਹੈ ਸਦਾ ਸਿਰ ਰਹਿਣ ਵਾਲੇ ਪ੍ਰਮਾਤਮਾ ਦੀ ਸੇਵਾ ਭਗਤੀ ਕਰਕੇ ਉਹ ਆਨੰਦ ਵਿੱਚ ਲੀਨ ਹੋ ਗਿਆ ਹੈ ਏ ਮੇਰੇ ਮਨ ਸਦਾ ਪ੍ਰਮਾਤਮਾ ਦਾ ਤ ਪਿਆਰਾ ਨਾਮ ਸਿਮਰਿਆ ਕਰ ਏ ਭਾਈ ਮੈਂ ਆਪਣਾ ਮਨ ਆਪਣਾ ਸਿਰ ਭੇਟਾ ਕਰਕੇ ਗੁਰੂ ਦੇ ਅੱਗੇ ਰੱਖ ਦਿੱਤਾ ਹੈ ਮੈਂ ਆਪਣਾ ਸਿਰ ਮਹਿੰਗੇ ਮੁੱਲ ਦੇ ਵੱਟੇ ਵੇਚ ਦਿੱਤਾ ਹੈ ਮੈਂ ਸਿਰ ਦੇ ਏਵਜ ਕੀਮਤੀ ਹਰੀ ਨਾਮ ਲਿਆ ਹੈ ਰਹਾਓ ਏ ਭਾਈ ਦੁਨੀਆਂ ਦੇ ਰਾਜੇ ਮਹਾਰਾਜੇ ਮਾਇਆ ਦੇ ਰੰਗ ਰਸ ਮਾਣਦੇ ਰਹਿੰਦੇ ਹਨ ਨਾਮ ਤੋਂ ਸਖਣੇ ਰਹਿੰਦੇ ਹਨ ਉਹਨਾਂ ਸਭਨਾਂ ਨੂੰ ਆਤਮਿਕ ਮੌਤ ਫੜ ਕੇ ਅੱਗੇ ਲਾ ਲੈਂਦੀ ਹੈ ਜਦੋਂ ਉਹਨਾਂ ਨੂੰ ਕੀਤੇ ਕਰਮਾਂ ਦਾ ਫਲ ਮਿਲਦਾ ਹੈ ਜਦੋਂ ਉਹਨਾਂ ਦੇ ਸਿਰ ਉੱਤੇ ਪ੍ਰਮਾਤਮਾ ਦਾ ਡੰਡਾ ਵੱਜਦਾ ਹੈ ਤਦੋਂ ਪਛਤਾਉਂਦੇ ਹਨ हे हरि हे पालनहार सर्वव्यापक ऐसी तेरे पैदा कीते निमाने जीव हां ऐसी तेरी शरण आए हां तू आप अपने सेवकਾਂ ਦੀ ਰੱਖਿਆ ਕਰ हे प्रभु तेरा दास दास दी टांग पूरी कर इस दास ਨੂੰ ਸੰਤ ਜਨਾਂ ਦਾ ਦਰਸ਼ਨ ਬਖਸ਼ ਤਾਂ ਕਿ ਇਹ ਦਾਸ ਆਤਮਿਕ ਆਨੰਦ ਪ੍ਰਾਪਤ ਕਰ ਸਕੇ हे प्रभु ਏ ਸਭ ਤੋਂ ਵੱਡੇ ਮਾਲਕ ਤੂੰ ਸਾਰੀਆਂ ਤਾਕਤਾਂ ਦਾ ਮਾਲਕ ਪੁਰਖ ਹੈ ਮੈਨੂੰ ਇੱਕ ਛੇਣ ਵਾਸਤੇ ਹੀ ਆਪਣਾ ਨਾਮ ਦਾ ਦਾਨ ਦੇ ਹੇ ਦਾਸ ਨਾਨਕ ਆਖ ਜਿਸ ਨੂੰ ਪ੍ਰਭੂ ਦਾ ਨਾਮ ਪ੍ਰਾਪਤ ਹੁੰਦਾ ਹੈ ਉਹ ਆਨੰਦ ਮਾਣਦਾ ਹੈ ਮੈਂ ਸਦਾ ਹਰ ਨਾਮ ਤੋਂ ਸਦਕੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ